ਹਾਂ ਜੀ, ਇੰਦਰਜੀਤ ਸਿੰਘ, ਸਰਪੰਚ ਦਿਆਲ ਨਗਰ ਹਮਚੇੜੀ।
ਕੀ ਸਮੱਸਿਆ ਜਿਹੜੀ ਆਈ ਹੈ ਆਪਣੇ ਅੱਜ ਕਿਸਾਨ ਇੱਥੇ ਇਕੱਠੇ ਹੋਏ ਨੇ ਆਪਣਾ ਨਹਿਰ ਦੇ ਉੱਤੇ?
ਇਹ ਜੀ ਸਾਡੀ ਐਮਐਲਏ ਸਾਹਿਬ ਨੂੰ ਬੇਨਤੀ ਸੀਗੀ ਕਿ ਸਾਡੇ ਸੂਏ ਨੇ ਜਿਹੜੇ, ਇਹਨਾਂ 'ਚ ਪਾਣੀ ਨਹੀਂ ਆ ਰਿਹਾ, ਵੀ ਇਹਨਾਂ ਨੂੰ ਨਵੇਂ ਬਣਵਾਇਆ ਜਾਵੇ। ਉਹਨਾਂ ਨੇ ਜੀ ਮਿਹਨਤ ਕਰਕੇ ਇਹ ਸਾਰਾ ਪ੍ਰੋਜੈਕਟ ਲੈ ਕੇ ਆਂਦਾ ਹੈ ਤੇ ਸੂਏ ਨਵੇਂ ਬਣਨੇ ਸ਼ੁਰੂ ਹੋ ਗਏ। ਹੁਣ ਜਿਹੜਾ ਸਾਡਾ ਕਰਮਗੜ੍ਹ 2 ਹੈ ਜੀ, ਇਹ ਸਾਡੇ ਮੌਲਵੀ ਵਾਲਾ, ਸੇਲ ਵਾਲਾ, ਹਮਚੜੀ ਤੇ ਦਤਾਲ ਨੂੰ ਇਹਦਾ ਪਾਣੀ ਲੱਗਦਾ ਹੈ। ਇਹ ਸੂਆ ਪਹਿਲਾਂ ਛੋਟਾ ਬਣ ਗਿਆ, ਟੇਲ ਦੇ ਹਿਸਾਬ ਨਾਲ ਬਣਿਆ ਹੋਇਆ ਹੈ। ਸਾਡੀ ਹੁਣ ਬੇਨਤੀ ਹੈ ਵੀ ਇਹ ਮਾਈਨਰ ਦੇ ਰੂਪ 'ਚ ਮਤਲਬ ਚੌੜਾ ਬਣ ਜੇ ਤੇ ਇੱਕ ਇਹ ਪਹਿਲਾਂ ਬੇਤਰਤੀਬਾ ਬਣਿਆ, ਲੈਵਲ 'ਚ ਨਹੀਂ ਹੈਗਾ, ਵੀ ਲੈਵਲ 'ਚ ਬਣ ਜੇ ਤੇ ਪੂਰਾ ਪਾਣੀ ਹੈ ਜਿਹੜਾ ਸਾਡੀ ਟੇਲ ਤੱਕ ਪਹੁੰਚੇ।
ਕਿੰਨੇ ਚਿਰ ਦੀ ਸਮੱਸਿਆ ਸੀ ਤੇ ਕਦੋਂ ਸ਼ੁਰੂ ਹੋਏਗਾ?
ਇਹ ਜਦੋਂ ਕੱਚਾ ਸੀ ਜੀ ਪਹਿਲਾਂ, 35 ਸਾਲ ਪਹਿਲਾਂ, ਉਦੋਂ ਪਾਣੀ ਬਹੁਤ ਆਉਂਦਾ ਹੁੰਦਾ ਸੀਗਾ। ਤੇ 35 ਸਾਲ ਪਹਿਲਾਂ ਜਦੋਂ ਇਹ ਪੱਕਾ ਹੋਇਆ, ਉਦੋਂ ਲੈਵਲ ਸਹੀ ਨਹੀਂ ਬਣਿਆ ਇਹਦਾ।
ਪਾਣੀ ਨਹੀਂ ਆਉਂਦਾ ਸੀ ਇੱਥੇ ਫਿਰ?
ਹਾਂਜੀ, ਉਸ ਤੋਂ ਬਾਅਦ ਮੁੜ ਕੇ ਪਾਣੀ ਨਹੀਂ ਆਇਆ ਹੈਗਾ। ਇਹ
ਕੰਮ ਸ਼ੁਰੂ ਹੋਣ ਦੇ ਨਾਲ ਕੀ ਹੋਊਗਾ, ਕਿੰਨੇ
ਹੁਣ ਕੰਮ ਸ਼ੁਰੂ ਹੋਇਆ ਜੀ, ਕੱਲ੍ਹ ਹੀ ਕੰਮ ਸ਼ੁਰੂ ਹੋਇਆ ਹੈ ਤੇ ਕੱਲ੍ਹ ਹੀ ਸਾਨੂੰ ਪਤਾ ਲੱਗਿਆ। ਅੱਜ ਅਸੀਂ ਸਾਰੀਆਂ ਪਿੰਡਾਂ ਦੀਆਂ ਪੰਚਾਇਤਾਂ, ਮੌਲਵੀ ਵਾਲੇ ਦੀਆਂ ਤਿੰਨ ਪੰਚਾਇਤਾਂ, ਹਾਮਝੀੜੀ ਦੀਆਂ ਦੋ ਤੇ ਸੇਲ ਵਾਲੇ ਦੀਆਂ ਦੋ ਪੰਚਾਇਤਾਂ, ਸਾਰੇ ਸਰਪੰਚ ਸਾਹਿਬਾਨ ਇੱਥੇ ਆਏ ਨੇ ਤੇ ਅਸੀਂ ਹੁਣ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਹ ਤਰਤੀਬ ਦੇ ਵਿੱਚ ਵਧੀਆ ਲੈਵਲ 'ਚ ਬਣੇ, ਸਾਫ਼ ਸੁਥਰਾ ਬਣੇ ਤੇ ਮਜ਼ਬੂਤ ਬਣੇ, ਤਾਂ ਜੋ ਕਿਸਾਨਾਂ ਦਾ ਜਿਹੜਾ ਪਾਣੀ ਦਾ ਦਿੱਕਤ ਆ ਰਹੀ ਹੈ, ਲੈਵਲ ਡੂੰਘਾ ਜਾ ਰਿਹਾ ਹੈ, ਉਹ ਡੂੰਘਾ ਨਾ ਜਾਵੇ।
ਇਹ ਤਾਂ ਜੀ ਦੇਖੋ, ਜਦੋਂ ਦੀ ਪੱਕੀ ਹੋਈ ਹੈ ਉਦੋਂ ਦੀ ਹੀ ਬੰਦ ਹੈ। ਪਹਿਲੀ ਗੱਲ ਤਾਂ ਇਹ ਬੜੀ ਖੁਸ਼ੀ ਦੀ ਗੱਲ ਹੈ ਵੀ ਇਹ ਪੱਕੀਆਂ ਬਣਨ ਲੱਗੀਆਂ ਨੇ ਦੁਬਾਰਾ ਨਵੇਂ ਸਿਰੇ ਤੋਂ, ਉਮੀਦ ਹੈ ਵੀ ਤਰਤੀਬ ਨਾਲ ਬਣਨਗੀਆਂ। ਤੇ ਜਦੋਂ ਦੀ ਇਹ ਪੱਕੀ ਬਣੀ ਹੈ, ਉਦੋਂ ਦੀ ਸਮੱਸਿਆ ਇਹ, ਪਾਣੀ ਕਦੇ ਵੀ ਨਹੀਂ ਗਿਆ ਸਾਡੇ ਟੇਲ ਉੱਤੇ ਖੇਤਾਂ ਦੇ ਵਿੱਚ। ਇਹਨੂੰ ਰਕਬਾ ਬਹੁਤ ਪੈਂਦਾ ਹੈ। ਤੁਸੀਂ ਇਸ ਚੀਜ਼ ਤੋਂ ਹਿਸਾਬ ਲਗਾਓ ਕਿ ਇੱਥੋਂ ਸਾਰਾ 3-4 ਕਿਲੋਮੀਟਰ ਤੱਕ ਵੀ ਜਾ ਕੇ ਵਾਟਰ ਟੇਬਲ ਹੈ ਜਿਹੜਾ ਧਰਤੀ ਦਾ ਪਾਣੀ ਹੈ ਹੇਠਾਂ ਵਾਲਾ, ਉਹਦੇ ਵਿੱਚ ਘੱਟੋ ਘੱਟ 70-80 ਫੁੱਟ ਦਾ ਫਰਕ ਹੈ, ਕਿਉਂਕਿ ਇੱਥੇ ਪਾਣੀ ਪਹੁੰਚਦਾ, ਉੱਥੇ ਨਹੀਂ ਪਹੁੰਚਦਾ। ਉੱਥੇ ਸਾਡਾ ਪਾਣੀ 100 ਫੁੱਟ ਵਾਂਗੂ ਥੱਲੇ ਚਲਾ ਗਿਆ, ਇਸ ਨਾਲੋਂ ਸਿਰਫ 5-7 ਕਿਲੋਮੀਟਰ ਦੇ ਵਿੱਚ ਫਰਕ। ਇਸ ਕਰਕੇ ਸਾਨੂੰ ਪਾਣੀ ਦੀ ਬਹੁਤ ਜ਼ਰੂਰਤ ਹੈ ਤੇ ਸਾਡੇ ਸਾਰੇ ਤਕਰੀਬਨ ਬੋਰ ਖੜਨ ਵਾਲੇ ਹੋ ਰਹੇ ਨੇ ਤੇ ਸਾਰੇ ਸਾਡੇ ਆਂਢ ਗੁਆਂਢ ਦੀਆਂ ਪੰਚਾਇਤਾਂ ਨੇ ਜਿਹੜੀਆਂ ਸਾਰੀਆਂ ਆਈਆਂ ਨੇ, ਅਸੀਂ ਸਾਰੇ ਪਿੰਡ ਵਾਸੀ ਵੀ ਨਾਲ ਆ ਤੇ ਇਹ ਬਿਲਕੁਲ ਲੈਵਲ ਦੇ ਵਿੱਚ ਹੈ, ਪੂਰਾ ਪੂਰਾ ਇੰਜੀਨੀਅਰਿੰਗ ਦੇ ਨਾਲ, ਪੂਰੀ ਮਿਹਨਤ ਦੇ ਨਾਲ ਇਹ ਸੂਆ ਬਣਾਇਆ ਜਾਵੇ, ਸਾਡੀ ਇਹ ਬੇਨਤੀ ਹੈ ਸਰਕਾਰ ਨੂੰ ਜੀ।
ਪਹਿਲਾਂ ਸਰਕਾਰਾਂ ਨੇ ਗੌਰ ਨਹੀਂ ਕੀਤੀ, ਹੁਣ ਕਿਹੜੀ ਸਰਕਾਰ ਨੇ ਆ ਕੇ ਜਿਹੜੇ ਨਾਲੇ?
ਦੇਖੋ ਜੀ, ਪਹਿਲਾਂ ਤਾਂ ਅਸੀਂ ਤਾਂ ਨਹੀਂ ਕਹਿ ਸਕਦੇ ਵੀ ਕਿਸੇ ਨੇ ਵੀ ਗੌਰ ਕੀਤੀ ਹੈ। ਹਰ ਵਾਰ ਜਦੋਂ ਇਲੈਕਸ਼ਨ ਆਉਂਦੀ ਹੈ, ਸਾਡੀ ਮੰਗ ਇਹੀ ਹੁੰਦੀ ਹੈ ਕਿ ਸਾਨੂੰ ਪਾਣੀ ਮੁਹੱਈਆ ਕਰਵਾਇਆ ਜਾਵੇ, ਪਰ ਹਰ ਵਾਰੀ ਲੋਲੀਪੌਪ ਦੇ ਕੇ ਚਲੇ ਜਾਂਦੇ ਆ, ਹਾਂਜੀ ਕਰਵਾਵਾਂਗੇ, ਕਰਵਾਵਾਂਗੇ। ਇਸ ਗੱਲ ਤੇ ਸਾਨੂੰ ਖੁਸ਼ੀ ਇਸ ਸਰਕਾਰ ਦੀ ਇਹ ਹੈ ਕਿ ਇਹਨਾਂ ਨੇ ਇਨੀਸ਼ੀਏਟਿਵ ਲਿਆ ਹੈ ਤੇ ਬਣ ਰਹੀ ਹੈ, ਬਹੁਤ ਖੁਸ਼ ਹਾਂ। ਪਰ ਉਮੀਦ ਹੈ ਵੀ ਇਹ ਬਣਾਉਣਗੇ ਵੀ ਇਸ ਢੰਗ ਨਾਲ ਕਿ ਕੱਲ੍ਹ ਨੂੰ ਬਣਿਆ ਬਣਾਇਆ ਜਿਹੜਾ ਪ੍ਰੋਜੈਕਟ ਹੈ ਸਾਨੂੰ ਦੁਖੀ ਨਾ ਕਰਨ ਲੱਗ ਜੇ ਤੇ ਸਾਨੂੰ ਇਸ ਦਾ ਫਾਇਦਾ ਹੋਵੇ, ਅਸਲ ਦੇ ਵਿੱਚ ਫਾਇਦਾ ਹੋਵੇ। ਇਸ ਕਰਕੇ ਅਸੀਂ ਸਾਰੇ ਚਾਹੁੰਦੇ ਹਾਂ ਵੀ ਇਸ ਦੀ ਪੂਰੀ ਗੌਰ ਕੀਤੀ ਜਾਵੇ ਤੇ ਇੰਜੀਨੀਅਰਿੰਗ ਦੇ ਨਾਲ ਪੂਰਾ ਲੈਵਲ ਕੱਢ ਕੇ ਸਾਡੇ ਖੇਤਾਂ ਤੱਕ ਪੂਰਾ ਪਾਣੀ ਪਹੁੰਚਦਾ ਹੋਵੇ, ਉਹ ਸਾਡੀ ਸਾਰੀ
ਕਿੰਨੇ ਕੁ ਕਿਸਾਨਾਂ ਨੂੰ ਫਾਇਦਾ ਹੋਣਾ ਜੇ ਇਹ ਬਣ ਜਾਂਦਾ, ਵਧੀਆ ਬਣ ਜਾਂਦਾ?
ਇਹ ਤਾਂ ਜੀ ਕਈ ਪਿੰਡਾਂ ਨੂੰ ਫਾਇਦਾ ਹੋਣਾ ਹੈ। ਮੌਲਵੀ ਵਾਲਾ ਜਿਵੇਂ ਦੱਸਿਆ, ਸਾਰਾ ਮੌਲਵੀ ਵਾਲਾ ਹੋ ਗਿਆ, ਸੇਲ ਵਾਲਾ ਹੋ ਗਿਆ, ਦੁਤਾਲ ਹੋ ਗਿਆ, ਹਮਝੇੜੀ ਹੋ ਗਿਆ ਤੇ ਅੱਗੇ ਤੱਕ ਵੀ ਇਸ ਚੀਜ਼ ਦਾ ਬਹੁਤ ਲੋਕਾਂ ਨੂੰ ਫਾਇਦਾ ਹੋਣਾ ਹੈ। ਤੇ ਇਹ ਪੂਰੇ ਅਸੀਂ ਸਾਰੇ ਸਰਪੰਚਾਂ ਨੇ, ਸਾਰੀਆਂ ਪੰਚਾਇਤਾਂ ਨੇ ਇਸ ਚੀਜ਼ ਦਾ ਵਿਆਖਿਆਨ ਲਿਆ ਵੀ ਇਸ ਨੂੰ ਚੀਜ਼ ਨੂੰ ਨੋਟਿਸ ਦੇ ਵਿੱਚ ਲਿਆ ਹੈ ਤੇ ਸਾਡੀ ਉਮੀਦ ਹੈ ਵੀ ਇਹ ਪੂਰਾ ਸਹੀ ਹੋਣਾ ਚਾਹੀਦਾ ਤੇ ਹੋਵੇਗਾ ਵੀ।
ਤੋਂ ਪਹਿਲਾਂ ਜੀ ਸਰਦਾਰ ਕੁਲਵੰਤ ਸਿੰਘ ਐਮਐਲਏ ਹਲਕਾ ਸ਼ੁਤਰਾਣਾ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਜਿਹੜੀ ਇਹ ਉਮੀਦ ਹੈ ਇਹ ਤਾਂ ਖਤਮ ਹੀ ਹੋ ਚੁੱਕੀ ਸੀਗੀ ਵੀ ਕੋਈ ਨਹਿਰੀ ਮਹਿਕਮੇ ਵਾਲਾ ਜਾਂ ਨਹਿਰੀ ਇਹ ਪਾਣੀ ਸਾਡੇ ਖੇਤਾਂ ਨੂੰ ਦੁਬਾਰਾ ਲੱਗ ਸਕਦਾ ਹੈ। ਪਰ ਇਹ ਅਸੀਂ ਇਹਨਾਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀ ਜਿਹੜਾ ਇਹ ਪਾਣੀ ਸਾਡੇ ਖੇਤਾਂ ਤੱਕ ਹੁਣ ਬਣਨ ਜਾ ਰਿਹਾ ਹੈ ਨਵੀਂ ਤਰਕੀਬ ਨਾਲ। ਤਕਰੀਬਨ ਇਹ ਜਿਹੜਾ ਵੀ ਮਤਲਬ ਵੀ ਸ਼ੇਪ ਦੇ ਵਿੱਚ ਹੈ ਜਾਂ ਯੂ ਸ਼ੇਪ ਦੇ ਵਿੱਚ ਹੈ, ਸਾਡਾ ਜਿਹੜਾ ਲੈਵਲ ਹੈ, ਲੈਵਲ ਖੇਤਾਂ ਤੱਕ ਪਾਣੀ ਪਹੁੰਚਦਾ ਸਹੀ ਹੋਵੇ, ਬਸ ਇਹ ਸਾਡੀ ਇਹੀ ਮੰਗ ਹੈ। ਤਕਰੀਬਨ ਇੱਥੇ ਤਿੰਨ ਚਾਰ ਪਿੰਡਾਂ ਦੀਆਂ ਪੰਚਾਇਤਾਂ ਇਕੱਠੀਆਂ ਹੋ ਕੇ ਅਸੀਂ ਇਹੀ ਮਤਲਬ ਸਾਨੂੰ ਖੁਸ਼ੀ ਵੀ ਹੋਈ ਇਸ ਗੱਲ ਦੀ ਜਦੋਂ ਅਸੀਂ ਆ ਕੇ ਦੇਖਿਆ, ਕਿਉਂਕਿ ਪਹਿਲਾਂ ਕੁਛ ਐਵੇਂ ਦਾ ਹੁੰਦਾ ਸੀਗਾ, ਗੱਲਾਂ ਹੋ ਜਾਂਦੀਆਂ ਸੀਗੀਆਂ, ਕੰਮ ਨਹੀਂ ਹੁੰਦਾ ਸੀਗਾ। ਇਹ ਬਾਕੀ ਅਸੀਂ ਕੰਮ ਦੇਖ ਕੇ ਖੁਸ਼ੀ ਅੱਜ ਸਾਨੂੰ। ਬਸ ਇਹੀ ਹੈ ਵੀ ਸੰਬੰਧਿਤ ਮਹਿਕਮੇ ਨਾਲ ਤਕਰੀਬਨ ਗੱਲ ਕਰਕੇ ਵੀ ਜੋ ਵੀ ਅੱਗੇ ਕੋਈ ਪਾਈਪਲਾਈਨ ਜਾਣੀ ਹੈ ਜਾਂ ਕੁਝ ਵੀ ਹੈ, ਵੀ ਜਿੱਥੇ ਤੱਕ ਇਹ ਪਾਣੀ ਜਾਵੇ, ਹਰ ਇੱਕ ਕਿਸਾਨ ਨੂੰ ਚੰਗੀ ਤਰ੍ਹਾਂ ਪਹੁੰਚ ਸਕੇ ਖੇਤ ਤੱਕ। ਇਹਦਾ ਇੱਕ ਪਹਿਲੀ ਸਰਕਾਰ ਹੈ, ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦਾ ਵੀ ਜੋ ਇਹ ਪਾਣੀ ਵਾਲੇ ਮੁੱਦੇ ਨੂੰ ਇੱਥੇ ਤੱਕ ਲੈ ਕੇ ਆਏ ਨੇ ਤੇ ਪਾਣੀ ਸਾਡੇ ਖੇਤਾਂ ਤੱਕ ਪਹੁੰਚਦਾ ਹੋਊਗਾ ਜੀ। ਧੰਨਵਾਦ।
ਤਲਵਿੰਦਰ ਸਿੰਘ, ਪਿੰਡ ਮੌਲਵੀ ਵਾਲਾ। ਐਮਐਲਏ ਸਾਹਿਬ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ ਅਸੀਂ ਸ਼ੁਕਰੀਆ ਕਰਦੇ ਹਾਂ ਵੀ ਜਿਹੜੇ ਸਾਡੇ ਖੇਤਾਂ ਨੂੰ ਪਾਣੀ ਪਹੁੰਚਦਾ ਕਰ ਦਿੱਤਾ। ਤੇ ਪਹਿਲੀਆਂ ਸਰਕਾਰਾਂ ਨੇ ਜਿਹੜੀਆਂ ਸੁੱਤੀਆਂ ਹੀ ਸੀਗੀਆਂ ਤੇ ਸਾਨੂੰ ਐਤਕੀ ਸਰਕਾਰ ਮਿਲੀ ਜਿਹੜੀ ਜਾਗਦੀ ਹੈ ਤੇ ਸਾਡੇ ਖੇਤਾਂ ਨੂੰ ਪਾਣੀ ਹੈ। ਤੇ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜਾ ਲੈਵਲ ਹੈ, ਇਹ ਲੈਵਲ ਸਹੀ ਹੋਵੇ ਤੇ ਪਾਣੀ ਪਹੁੰਚਦਾ।
ਪਹਿਲਾਂ ਗਲਤ ਬਣਿਆ ਸੀ ਲੈਵਲ ਸਾਰਾ?
ਲੈਵਲ ਅਪਸੈਟ ਸੀਗਾ ਬਿਲਕੁਲ। ਜਦੋਂ ਇਹ ਸੂਏ, ਮੈਨੂੰ ਯਾਦ ਹੈ ਮੇਰੇ ਬਚਪਨ 'ਚ ਮੈਂ ਵਗਦੇ ਵੇਖੇ ਨੇ, ਸਾਡੇ ਹਮਚਿੜੀ ਨੂੰ ਵੀ ਜਾਂਦਾ, ਸਾਡੇ ਅਗਾਂਹ ਪਿੰਡ ਦੇ ਪਰਲੇ ਪਾਸੇ ਆਪਣਾ ਵਾਇਆ ਨੂਰਪੁਰੇ ਵਾਲਾ ਜਿਹੜਾ ਸੂਆ, ਇਹ ਸਾਰੇ ਅਸੀਂ ਵਗਦੇ ਵੇਖੇ ਨੇ। ਪਰ ਜਦੋਂ ਇਹ ਪੱਕੇ ਹੋਏ ਨੇ, ਉਦੋਂ ਬਾਅਦ ਇਹ ਘਟ ਗਿਆ ਸੀਗਾ ਪਾਣੀ ਇਹਨਾਂ 'ਚ, ਪਾਣੀ ਆਉਂਦਾ ਨਹੀਂ ਸੀਗਾ। ਲੈਵਲ ਉੱਚੇ ਕਰਤੇ ਅੱਗੋਂ, ਯਾਨੀ ਕਿ ਪੂਰਾ ਲੈਵਲ ਆਊਟ ਕਰਕੇ ਬਣਾਇਆ ਨਹੀਂਗਾ। ਹੁਣ ਜਿਹੜੀ ਇਹਨਾਂ ਕੋਲ ਟੈਕਨੀਕ ਆਈ ਹੈ ਲੇਜ਼ਰ ਵਾਲੀ, ਉਹਦੇ ਨਾਲ ਹੁਣ ਅਸੀਂ ਰਿਕੁਐਸਟ ਕਰਦੇ ਹਾਂ ਵੀ ਪ੍ਰੋਪਰਲੀ ਉਹਨੂੰ ਮੈਜਰਮੈਂਟ ਕਰਕੇ ਇਸ ਚੀਜ਼ ਨੂੰ ਪ੍ਰੋਪਰਲੀ ਬਣਾਇਆ ਜਾਵੇ।
ਕਿਸ ਤਰ੍ਹਾਂ ਦਾ?
ਸੋ ਅਸੀਂ ਭਗਵੰਤ ਸਿੰਘ ਮਾਨ ਜੀ ਦਾ ਤੇ ਸਰਦਾਰ ਐਮਐਲਏ ਕੁਲਵੰਤ ਸਿੰਘ ਜੀ ਦਾ, ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਕਰਦੇ ਹਾਂ ਵੀ ਇਹ ਚੀਜ਼ ਨੂੰ ਇਹ ਲਿਆਉਂਦੇ ਪਏ ਨੇ। ਤੇ ਬਾਕੀ ਅਸੀਂ ਮੌਕੇ ਤੇ ਖਲੋਤੇ ਹੋਏ ਹਾਂ ਤੇ ਕੰਮ ਵੀ ਇਹ ਵੇਹਣੇ ਪਿਆ ਵੀ ਚੱਲਦਾ ਪਿਆ। So thank you.
ਬਹੁਤ ਸ਼ੁਕਰੀਆ ਜੀ। ਸਾਡੇ 40 ਸਾਲ ਹੋ ਗਏ ਇੱਥੇ। ਪਹਿਲਾਂ ਨਹਿਰ ਕੱਚੀ ਸੀ, ਉਦੋਂ ਸਾਰਾ ਸਾਡੇ ਮੌਲਵੀ ਵਾਲਾ, ਸੇਲ ਵਾਲਾ, ਹਮਝੇੜੀ, ਸਾਰੇ ਉਦੋਂ ਬੋਰ ਬਾਰ ਸਾਡੇ ਕੋਈ ਨਹੀਂ ਸੀ, ਪਾਣੀ ਬਹੁਤ ਵਧੀਆ ਲੱਗਦਾ ਸੀ। ਜਿੱਦਣ ਦੀ ਇਹ ਨਹਿਰ ਸਾਡੇ ਪੱਕੀ ਕਰੀ ਹੈ, ਉਦੋਂ ਤੋਂ ਪਾਣੀ ਇਹ ਬੰਦ ਹੋ ਗਿਆ। ਹੁਣ ਸਾਡੀ ਇਹ ਬੇਨਤੀ ਹੈ ਸਰਕਾਰ ਨੂੰ, ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੀ ਇਹ ਨਹਿਰ ਬਣਾ ਰਹੇ ਸਹੀ ਢੰਗ ਨਾਲ ਬਣਾਉਣ ਅਤੇ ਸਾਰੇ ਲੋਕਾਂ ਨੂੰ ਪਾਣੀ ਮਿਲੇ। ਤੇ ਜਿਹੜਾ ਪਾਣੀ ਹੈ ਇਹ ਨਹਿਰਾਂ ਮੀਂਹਾਂ ਮੂੰਹਾਂ 'ਚ ਤੇ ਬੰਦ ਕਰਨ ਮਗਰ ਲੋਕ ਸਿਰੇ ਗਾਹਾਂ ਇਹਦਾ ਲਿਖਾਓ ਸਿਰੇ ਚੋਚ ਹੋਣਾ ਚਾਹੀਦਾ ਹੈ।